ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ManrajSidhuvlog ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਜੀ। ਲਓ ਜੀ, ਅੱਜ ਆਪਣਾ ਵਲੌਗ ਸ਼ੁਰੂ ਹੋ ਰਿਹਾ ਆ, ਦਿਨ ਸੋਮਵਾਰ ਤੇ ਟਾਈਮ ਹੋ ਗਿਆ ਸਵੇਰ ਦੇ 8 ਵਜੇ ਦਾ। ਤੇ ਤੁਸੀਂ ਅੱਜ ਵਾਲਾ ਵਲੌਗ ਪੂਰਾ ਜ਼ਰੂਰ ਦੇਖਿਓ। ਦੇਖਣ ਤੋਂ ਬਾਅਦ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਕਿਉਂਕਿ ਤੁਹਾਡੇ ਕਮੈਂਟ ਜਿਹੜੇ ਆਪਾਂ ਨੂੰ ਬਹੁਤ ਵਧੀਆ ਲੱਗਦੇ ਆ ਤੇ ਆਪਾਂ ਨੂੰ ਪ੍ਰੋਤਸਾਹਨ ਮਿਲਦਾ ਆ ਵੀ ਆਪਾਂ ਅੱਗੇ ਹੋਰ ਵਲੌਗ ਬਣਾ ਸਕੀਏ। ਤੇ ਲਓ ਜੀ, ਇੱਥੇ ਮੈਂ ਹੁਣ ਲੱਗ ਗਈ ਸੀਗੀ ਘਿਓ ਗਰਮ ਕਰਨ ਵਾਸਤੇ, ਤੇ ਕਿਉਂਕਿ ਮੈਂ ਹੁਣ ਜਿਵੇਂ ਗਰਮੀ ਹੁੰਦੀ ਆ ਤਾਂ ਦੁੱਧ ਜਿਵੇਂ ਘਟ ਗਿਆ ਤੇ ਮੱਖਣੀ ਗਰਮ ਕਰ ਕਰਕੇ ਮੈਂ ਫਰਿੱਜ 'ਚ ਰੱਖਦੀ ਰਹਿੰਦੀ ਆ, ਤੇ ਜਦੋਂ ਕਾਫੀ ਦਿਨਾਂ ਦੀ ਹੋ ਜਾਂਦੀ ਆ ਫਿਰ ਮੈਂ ਉਸਨੂੰ ਗਰਮ ਕਰਕੇ ਡੱਬੇ 'ਚ ਪਾ ਲੈਂਦੀ ਆ। ਤੇ ਜਦੋਂ ਫਾਈਨਲੀ ਇਸ ਘਿਓ ਨੂੰ ਸੰਭਾਲਣਾ ਹੁੰਦਾ ਤੇ ਉਦੋਂ ਇੱਕ ਵਾਰੀ ਹੋਰ ਗਰਮ ਕਰ ਲਈਦਾ ਸਾਰੇ ਨੂੰ ਇਕੱਠਾ, ਕੋਈ ਹਲਕੀ ਫੁਲਕੀ ਝੱਗ ਹੁੰਦੀ ਆ, ਕੋਈ ਲੱਸੀ ਹੁੰਦੀ ਆ, ਉਹ ਫਿਰ ਨਿਕਲ ਜਾਂਦੀ ਹੈ। ਇੱਥੋਂ ਮੈਂ ਝੱਗ ਲਾਹ ਰਹੀ ਸੀਗੀ, ਕਿਉਂਕਿ ਫਿਰ ਚੰਗੀ ਤਰ੍ਹਾਂ ਗਰਮ ਕਰਕੇ ਰੱਖਿਆ ਹੋਵੇ ਫਿਰ ਘਿਓ ਗਰਮ, ਸੌਰੀ, ਘਿਓ ਜਿਹੜਾ ਹੁੰਦਾ ਖਰਾਬ ਨਹੀਂ ਹੁੰਦਾ ਨਾ, ਕਿੰਨੇ ਸਾਲਾਂ ਤੱਕ ਚੱਲਦਾ ਰਹਿੰਦਾ ਆ। ਤੇ ਹਾਂਜੀ, ਇਹ ਕਿੰਨੀ ਮਿਹਨਤ ਦਾ ਕੰਮ ਹੋ ਜਾਂਦਾ ਨਾ ਘਿਓ ਸੰਭਾਲਣਾ ਵੀ। ਤੇ ਆਹ ਦੇਖੋ ਜੀ, ਗਾਰਡਨ ਵਿੱਚੋਂ ਭਿੰਡੀਆਂ ਤੋੜ ਲਿਆਂਦੀਆਂ। ਪਾਣੀ ਤਾਂ ਜਿਵੇਂ ਹੁਣ ਆ ਹੀ ਨਹੀਂ ਰਿਹਾ ਸਾਡੇ, ਬਹੁਤ ਘੱਟ ਹੈ, ਬਸ ਡੇਲੀ ਯੂਜ਼ ਵਾਸਤੇ ਹੀ ਆਉਂਦਾ, ਇੰਨਾ ਕੁ ਹੁੰਦਾ ਹੈ, ਉਹ ਵੀ 5-6 ਦਿਨਾਂ ਤੋਂ ਆਉਂਦਾ ਆ। ਤੇ ਇਹ ਮੀਂਹ ਦੇ ਪਾਣੀ ਨਾਲ ਹੀ ਹੋ ਗਈਆਂ। ਬਾਕੀ ਆਪਾਂ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਅੱਗੇ ਵੀ ਸਪਰੇਅ ਵਗੈਰਾ ਤਾਂ ਆਪਾਂ ਕੁਛ ਨਹੀਂ ਕਰੀਦੀ ਗੀ, ਆਪਾਂ ਕੀਤੀ ਸੀ ਖੱਟੀ ਲੱਸੀ ਦੀ ਸਪਰੇਅ, ਜਿਹਨੇ ਕਿ ਖੱਟੀ ਲੱਸੀ ਦਾ ਛਿੱਟਾ ਦਿੱਤਾ ਸੀ, ਜੋ ਕਿ ਹਫਤੇ ਦੀ ਲੱਸੀ ਰੱਖੀ ਹੋਈ ਸੀਗੀ ਤੇ ਉਹਨਾਂ ਨਾਲ ਹੀ ਵਧੀਆ ਆਉਣ ਲੱਗ ਗਈਆਂ ਭਿੰਡੀਆਂ। ਹਾਂ, ਤੇ ਮੈਂ ਗੱਲ ਕਰ ਰਹੀ ਸੀ ਘਿਓ ਦੁੱਧ ਦੀ। ਦੇਖੋ ਕਿੰਨੀ ਮਿਹਨਤ ਦਾ ਕੰਮ ਹੁੰਦਾ ਆ। ਪਹਿਲਾਂ ਵੀ ਧਾਰ ਕੱਢ ਕੇ ਲਿਆਉਣੀ, ਫਿਰ ਦੁੱਧ ਨੂੰ ਸੰਭਾਲਣਾ, ਗਰਮ ਕਰਨਾ, ਮਲਾਈ ਲਾਹੁਣੀ, ਰਿੜਕਣਾ ਹੈ ਨਾ, ਮੱਖਣੀ ਕੱਢਣੀ, ਫਿਰ ਉਸ ਨੂੰ ਗਰਮ ਕਰਨਾ, ਦੋ ਤਿੰਨ ਵਾਰੀ ਉਸ ਨੂੰ ਸੰਭਾਲਣਾ ਹੈ ਨਾ। ਬਹੁਤ ਮਿਹਨਤ ਦਾ ਕੰਮ ਹੋ ਜਾਂਦਾ, ਚਾਹੇ ਦੁੱਧ ਸੰਭਾਲਣਾ ਚਾਹੇ ਘਿਓ ਸੰਭਾਲਣਾ, ਬਹੁਤ ਮਿਹਨਤ ਦਾ ਕੰਮ ਹੋ ਜਾਂਦਾ। ਪਰ ਇਹਨਾਂ ਦੇ ਜਿਹੜੇ ਰੇਟ ਹੈ ਉਹ ਨਹੀਂ ਮਿਲਦੇ। ਇਸੇ ਕਰਕੇ ਬਹੁਤ ਸਾਰੇ ਲੋਕਾਂ ਨੇ ਹੁਣ ਪਸ਼ੂ ਘਟਾ ਤੇ ਆ, ਬਸ ਉਨੇ ਕੁ ਪਸ਼ੂ ਘਰੇ ਰੱਖਦੇ ਆ ਜਿੰਨੇ ਕੁ ਮਤਲਬ ਆਪਦਾ ਸਰ ਸਕੇ, ਕਿਉਂਕਿ ਪਸ਼ੂਆਂ ਨੂੰ ਰੱਖਣ 'ਤੇ, ਉਹਨਾਂ ਦੀ ਸੰਭਾਲਣ 'ਤੇ ਬਹੁਤ ਖੇਚਲ ਹੁੰਦੀ ਆ ਤੇ ਦੁੱਧ ਘਿਓ ਵਗੈਰਾ ਸੰਭਾਲਣ 'ਤੇ ਵੀ ਬਹੁਤ ਖੇਚਲ ਹੋ ਜਾਂਦੀ ਆ, ਪਰ ਨਾ ਉਨਾ ਰੇਟ ਨਹੀਂ ਮਿਲਦਾ। ਜੇ ਅਸੀਂ ਵੀ ਹੁਣ ਪਹਿਲਾਂ ਦੁੱਧ ਪਾਉਂਦੇ ਰਹੇ ਹਾਂ ਤੇ ਮਿਲਦਾ ਸੀਗਾ ਰੇਟ ਬਸ 32-33 ਰੁਪਈਏ ਰੇਟ ਦੁੱਧ ਦਾ, ਔਰ ਇੰਨਾ ਵਧੀਆ ਦੁੱਧ, ਸਾਡੀ ਗਾਂ ਦਾ ਦੁੱਧ ਵੀ ਜਿਹੜਾ ਆ ਬਹੁਤ ਵਧੀਆ ਸੰਘਣਾ ਮੱਝਾਂ ਵਰਗਾ ਦੁੱਧ ਹੈ, ਚਾਹ ਬਹੁਤ ਵਧੀਆ ਬਣਦੀ ਹੈ ਤੇ ਘਿਓ ਮੱਖਣੀ ਵਧੀਆ ਆ ਜਾਂਦੀ ਆ।
ਪਰ ਰੇਟ ਕੁਛ ਨਹੀਂ ਮਿਲਦਾ ਗਾ। ਇਸੇ ਤਰ੍ਹਾਂ ਘਿਓ ਦਾ ਵੀ ਇੰਨੀ ਮੱਥਾ ਖਪਾਈ ਹੁੰਦੀ ਆ, ਇੰਨੀ ਮਿਹਨਤ ਹੁੰਦੀ ਆ, ਇੰਨਾ ਇਹਨੂੰ ਸਾਰ ਸੰਭਾਲ ਕਰਨੀ ਪੈਂਦੀ ਆ, ਪਰ ਫਿਰ ਵੀ ਰੇਟ ਨਹੀਂ ਮਿਲਦਾ। ਇਸ ਕਰਕੇ ਸਭ ਨੇ ਅੱਕ ਕੇ ਅੱਜ ਕੱਲ੍ਹ ਪਿੰਡਾਂ ਦੇ ਵਿੱਚ ਬਸ ਇੱਕ ਇੱਕ ਦੋ ਦੋ ਪਸ਼ੂ ਰੱਖਣਾ ਸ਼ੁਰੂ ਕਰਤਾ, ਜਿਹੜਾ ਬਸ ਆਪਦਾ ਕੰਮ ਚੱਲ ਸਕੇ, ਇਸ ਤਰ੍ਹਾਂ ਰੱਖ ਲੈਂਦੇ ਆ। ਅਤੇ ਲਓ ਜੀ, ਇੱਥੋਂ ਮੈਂ ਆਟਾ ਵਗੈਰਾ ਗੁੰਨ ਲਿਆ ਸੀ, ਘਿਓ ਵੀ ਮੈਂ ਗਰਮ ਕਰਕੇ ਠੰਡਾ ਹੋਣ ਵਾਸਤੇ ਰੱਖਤਾ ਅਤੇ ਲੰਚ ਦੀ ਤਿਆਰੀ ਕਰ ਰਹੀ ਸੀਗੀ। ਇੱਥੇ ਬਣਾ ਰਹੀ ਸੀਗੀ ਮੈਂ ਹੁਣ ਬੇਸਣ ਦਾ ਚਿੱਲਾ, ਜੋ ਕਿ ਅਸੀਂ ਦਹੀਂ 'ਚ ਪਾ ਲੈਂਦੇ ਹੁੰਦੇ ਹਾਂ। ਇਹ 'ਚ ਮੈਂ ਮਿਰਚਾਂ ਪਾਉਣੀਆਂ ਭੁੱਲ ਗਈਆਂ, ਫਿਰ ਹਲਕੀਆਂ ਜਿਹੀਆਂ ਮੈਂ ਉੱਤੇ ਬੁਰਕ ਗਈਆਂ। ਅਤੇ ਅੱਜ ਮੇਰੀ ਇੱਥੇ ਪੋਚਾ ਲਾਉਣ ਦੀ ਸਲਾਹ ਸੀ, ਪਾਣੀ ਤਾਂ ਵੈਸੇ ਬਹੁਤ ਘੱਟ ਆ, ਜਿਵੇਂ ਹੈ ਨਹੀਂ ਗਾ ਇੰਨਾ। ਤਾਂ ਫਿਰ ਮੈਂ ਕਿਹਾ ਚਲੋ ਏਸੀ ਵਾਲਾ ਪਾਣੀ ਆ, ਉਹਦਾ ਯੂਜ਼ ਕਰ ਲੈਂਦੇ ਹਾਂ। ਅਤੇ ਲੋਬੀ ਲੋਬੀ ਵਿੱਚ ਲਾ ਦਿੰਦੀ ਹਾਂ ਪੋਚਾ, ਕਿਉਂਕਿ ਹਲਕੀ ਫੁਲਕੀ ਹਨੇਰੀ ਜਿਹੀ ਆਈ ਸੀਗੀ, ਜਿਸ ਨਾਲ ਰੇਤਾ ਜਿਹਾ ਵੀ ਆ ਗਿਆ ਸੀਗਾ। ਬੜੀ ਕਿੱਲਤ ਹੋਈ ਪਈ ਪਾਣੀ ਦੀ। ਅਤੇ ਮੈਂ ਇੱਥੇ ਲਾ ਰਹੀ ਸੀਗੀ ਪੋਚਾ। ਅਤੇ ਮਨਵੀਰ ਆਪਦੇ ਇੰਸਟੀਟਿਊਟ ਤੋਂ ਬਸ 15 ਕੁ ਮਿੰਟਾਂ ਬਾਅਦ ਹੀ ਵਾਪਸ ਆ ਗਿਆ, ਯਾਨੀ ਕਿ ਗਿਆ ਹੀ ਨਹੀਂ ਹਜੇ। ਅਤੇ ਮੈਂ ਕਿਹਾ ਅੱਜ ਕੀ ਗੱਲ ਹੋਈ ਵੀ ਵਾਪਸ ਆ ਗਿਆ? ਤਾਂ ਕਹਿੰਦਾ ਮੇਰੀ ਸਕੂਟਰੀ ਦੇ ਵਿੱਚ ਕਿਸੇ ਨੇ ਮੋਟਰਸਾਈਕਲ ਮਾਰਿਆ। ਅਤੇ ਦੇਖੋ ਜੀ, ਅੱਜ ਕੱਲ੍ਹ ਪੇਰੈਂਟਸ ਛੋਟੇ ਛੋਟੇ ਬੱਚਿਆਂ ਨੂੰ ਹੀ ਫੜਾ ਦਿੰਦੇ ਆ ਮੋਟਰਸਾਈਕਲ, ਕਾਰਾਂ ਵਗੈਰਾ, ਔਰ ਬੱਚੇ ਘਰੇ ਬਿਲਕੁਲ ਕਹਿਣਾ ਨਹੀਂ ਮੰਨਦੇ ਅਤੇ ਭਜਾਉਂਦੇ ਆ, ਕਰਦੇ ਆ, ਜਿਸ ਨਾਲ ਆਪਦੇ ਨੁਕਸਾਨ ਦੇ ਨਾਲ ਨਾਲ ਦੂਜਿਆਂ ਦਾ ਵੀ ਨੁਕਸਾਨ ਕਰ ਦਿੰਦੇ ਆ। ਸ਼ੁਕਰ ਕਰੋ ਵੀ ਸਾਡੇ ਬੱਚੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕੋਈ ਸੱਟ ਵਗੈਰਾ ਨਹੀਂ ਲੱਗੀ। ਅਤੇ ਪਰ ਦੇਖੋ, ਸਕੂਟਰੀ ਜਿਹੜੀ ਹੈ ਇੱਕ ਦੋ ਜਗ੍ਹਾ ਤੋਂ ਇੱਦਾਂ ਕਰੈਕ ਹੋ ਗਈ, ਟੁੱਟ ਗਈ, ਇੱਧਰ ਬ੍ਰੇਕ ਵੀ ਟੁੱਟ ਗਈ, ਖਰੋਚਾਂ ਵਗੈਰਾ ਵੀ ਆ ਗਈਆਂ। ਅਤੇ ਇਹ ਬਹੁਤ ਜ਼ਰੂਰੀ ਮੈਸੇਜ ਵੀ ਆ ਅਤੇ ਗੱਲ ਵੀ ਆ ਕਿ ਹਰ ਪੇਰੈਂਟਸ ਨੂੰ ਚਾਹੀਦਾ ਆ ਵੀ ਆਪਦੇ ਬੱਚੇ ਨੂੰ ਚੰਗੀ ਤਰ੍ਹਾਂ ਸਮਝਾਵੇ। ਸਾਡੀ ਤਾਂ ਚਲੋ ਇਹ ਇਲੈਕਟ੍ਰੀਕਲ ਸਕੂਟਰੀ ਹੈ, ਇਹ ਜ਼ਿਆਦਾ ਤੇਜ਼ ਭੱਜਦੀ ਨਹੀਂ ਗੀ, ਇਹਦੀ ਸਪੀਡ ਵੈਸੇ ਵੀ ਥੋੜ੍ਹੀ ਜਿਹੀ ਹੌਲੀ ਚੱਲਦੀ ਅੱਜ ਕੱਲ੍ਹ ਇਹਦੀਆਂ ਬੈਟਰੀਆਂ ਵਗੈਰਾ ਚੇਂਜ ਕਰਾਉਣ ਵਾਲੀਆਂ ਆ। ਅਤੇ ਅਸੀਂ ਤਾਂ ਫਿਰ ਵੀ ਚੱਲ ਐਂ ਕਹਿ ਦਈਦਾ ਵੀ ਠੀਕ ਆ, ਜਿੰਨੀ ਵੀ ਸਪੀਡ 'ਤੇ ਜਾਂਦੀ ਹੈ, ਜ਼ਿਆਦਾ ਭਜਾਉਣ ਦੀ ਜ਼ਰੂਰਤ ਵੀ ਨਹੀਂ ਗੀ। ਪਰ ਜਿਹੜੇ ਦੋ ਮੋਟਰਸਾਈਕਲ 'ਤੇ ਬੱਚੇ ਹੀ ਸੀਗੇ, ਬਹੁਤ ਤੇਜ਼ ਸਪੀਡ 'ਤੇ ਸੀਗੇ ਅਤੇ ਦੇਖੋ ਕਿੰਨਾ ਨੁਕਸਾਨ ਕਰਤਾ। ਪਰ ਸ਼ੁਕਰ ਹੈ ਵੀ ਮਨਵੀਰ ਦੇ ਕੋਈ ਵੀ ਸੱਟ ਵਗੈਰਾ ਨਹੀਂ ਲੱਗੀ। ਇੰਨਾ ਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸ਼ੁਕਰ ਹੈ ਬਚਾਅ ਹੋ ਗਿਆ। ਚਲੋ ਇਹ ਵਹੀਕਲ ਹੈ, ਇਹ ਵਹੀਕਲ ਤਾਂ ਠੀਕ ਹੋ ਜਾਊਗਾ, ਪਰ ਜੇ ਕਿਸੇ ਦੇ ਪੈਰ ਲੱਤ ਵਗੈਰਾ ਟੁੱਟ ਜੇ ਤਾਂ ਕਿੰਨਾ ਟਾਈਮ ਜਿਹੜਾ ਲੱਗਦਾ ਰਿਪੇਅਰ ਹੋਣ ਨੂੰ।
ਕਿੰਨੀ ਮਿਹਨਤ ਦਾ ਕੰਮ ਹੋ ਜਾਂਦਾ ਆ। ਕੱਲ੍ਹ ਇਹ ਬੱਦਲ ਆ ਗਿਆ ਸੀਗਾ ਤੇ ਛਿੱਟਾਂ ਜਿਹੀਆਂ ਆ ਗਈਆਂ, ਫਿਰ ਚੱਕਣਾ ਪਈ ਇੱਥੋਂ ਮੂੰਗੀ ਛੋਲੇ। ਤੇ ਅੱਜ ਦਾ ਦਿਨ ਇਹਨੂੰ ਧੁੱਪ ਹੋਰ ਲਵਾਵਾਂਗੇ। ਕਦੇ ਮੰਮੀ ਫਰੋਲ ਕੇ ਜਾਂਦੀ, ਕਦੇ ਮੈਂ ਫਰੋਲ ਕੇ ਜਾਂਦੀ ਹਾਂ। ਚੰਗੀ ਤਰ੍ਹਾਂ ਸੁੱਕ ਜੇ, ਫਿਰ ਵਧੀਆ ਮੂੰਗੀ ਬਣੂਗੀ। ਬੱਦਲ ਜੇ ਹੋਰ ਡਰਾਉਣ ਲੱਗ ਜਾਂਦੇ, ਕਈ ਵਾਰ ਆ ਜਾਂਦੇ ਆ, ਕਈ ਵਾਰ ਟੱਪ ਜਾਂਦੇ ਆ।
ਸ਼ਾਮ ਨੂੰ ਥੋੜ੍ਹੀ ਥੋੜ੍ਹੀਆਂ ਕਣੀਆਂ ਜਿਹੀਆਂ ਆਈਆਂ ਸੀ, ਫਿਰ ਸਾਰੇ ਚੱਕੇ ਦਬਾ ਦਬ, ਪਰ ਫਿਰ ਉਸ ਤੋਂ ਬਾਅਦ ਫਿਰ ਬੱਦਲ ਉੱਡ ਗਏ।
ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀ 4 ਕੁ ਵਜੇ ਦਾ, ਤਾਂ ਮੇਰਾ ਅੱਜ ਜਿਹੜਾ ਪਹਿਲਾਂ ਦਾ ਸ਼ੌਂਕ ਉਹ ਜਾਗ ਗਿਆ। ਮੈਂ ਜਿਹੜਾ ਸੂਟ ਲਿਆਈ ਸੀਗੀ, ਮੇਰੀ ਜਿਹੜੀ ਖੁਆਇਸ਼ ਬਣ ਗਈ ਵੀ ਚਲੋ ਮੈਂ ਇਸ ਨੂੰ ਪੇਂਟ ਕਰਦੀ ਹਾਂ, ਥੋੜ੍ਹਾ ਥੋੜ੍ਹਾ ਟਾਈਮ ਕੱਢ ਕੇ ਕਰ ਲੂੰਗੀ। ਵੀ ਵੈਸੇ ਤਾਂ ਮੇਰੇ ਕੋਲ ਇੰਨਾ ਟਾਈਮ ਨਹੀਂ ਹੁੰਦਾ ਗਾ, ਪਰ ਉਹੀ ਹੈ ਨਾ ਵੀ ਹਰ ਕਿਸੇ ਦੇ ਵਿੱਚ ਇੱਕ ਸਕਿੱਲ ਜ਼ਰੂਰ ਹੁੰਦੀ ਹੈ, ਕੋਈ ਨਾ ਕੋਈ ਸਕਿੱਲ ਜ਼ਰੂਰ ਹੁੰਦੀ ਹੈ। ਅਤੇ ਆਪਣੀਆਂ ਭੈਣਾਂ ਜਿਹੜੀਆਂ ਕਿ ਆਪਦੇ ਘਰਾਂ ਦੇ ਕੰਮਾਂ ਕਾਜਾਂ 'ਚ ਬਹੁਤ ਜ਼ਿਆਦਾ ਬਿਜ਼ੀ ਹੋ ਜਾਂਦੀਆਂ ਆ ਅਤੇ ਆਪਦੀ ਜਿਹੜੀ ਕੋਈ ਵੀ ਸਕਿੱਲ ਹੁੰਦੀ ਆ ਉਹਦਾ ਯੂਜ਼ ਨਹੀਂ ਕਰ ਪਾਉਂਦੀਆਂ, ਪਰ ਟਾਈਮ ਕੱਢ ਕੇ ਆਪਦੀ ਜਿਹੜੀ ਸਕਿੱਲ ਆ ਉਹਦਾ ਯੂਜ਼ ਜ਼ਰੂਰ ਕਰਨਾ ਚਾਹੀਦਾ ਆ। ਕਿਉਂਕਿ ਅੱਜ ਕੱਲ੍ਹ ਤਾਂ ਬਹੁਤ ਕੁਛ ਚੱਲਿਆ ਹੋਇਆ ਵੀ ਤੁਸੀਂ ਜੇ ਤੁਹਾਨੂੰ ਕੋਈ ਸਿਲਾਈ ਦਾ ਕੰਮ, ਪੇਂਟਿੰਗ ਦਾ ਕੰਮ, ਕਢਾਈ ਦਾ ਕੰਮ ਜਾਂ ਹੋਰ ਕੋਈ ਕੰਮ ਕਾਜ ਆਉਂਦਾ ਤਾਂ ਤੁਸੀਂ ਔਨਲਾਈਨ ਵੀ ਕਲਾਸਾਂ ਦੇ ਕੇ ਅਤੇ ਵਧੀਆ ਕਮਾਈ ਕਰ ਸਕਦੇ ਆ, ਹੈ ਨਾ। ਅਤੇ ਇਸ ਤਰ੍ਹਾਂ ਵੀ ਕਮਾਈ ਵੀ ਹੋ ਜਾਂਦੀ, ਨਾਲੇ ਆਪਦੀ ਜਿਹੜੀ ਸਕਿੱਲ ਹੋ ਜਾਂਦੀ ਹੈ ਉਹਦਾ ਯੂਜ਼ ਵੀ ਹੋ ਜਾਂਦਾ ਹੈ। ਕਿਉਂਕਿ ਬਹੁਤ ਸਾਰੀਆਂ ਭੈਣਾਂ ਇਹੋ ਜਿਹੀਆਂ ਜੋ ਬਹੁਤ ਕੁਛ ਸਿੱਖੀਆਂ ਹੁੰਦੀਆਂ, ਪਰ ਘਰ ਦੀ ਨਾ ਸਪੋਰਟ ਕਰਕੇ ਜਾਂ ਫਿਰ ਘਰ ਦੇ ਕੰਮਾਂ ਕਾਜਾਂ 'ਚ ਬਿਜ਼ੀ ਹੋਣ ਕਰਕੇ ਆਪਦੀ ਸਕਿੱਲ ਨੂੰ ਦਬਾ ਲੈਂਦੀਆਂ ਨਾ। ਅਤੇ ਪਰ ਉਹਦਾ ਵਧੀਆ ਯੂਜ਼ ਕਰਨਾ ਚਾਹੀਦਾ ਹੈ। ਇਹਦੇ ਨਾਲ ਆਪਣੇ ਜਿਹੜੀ ਘਰ ਦੀ ਆ ਉਹਨੂੰ ਆਰਥਿਕ ਸਪੋਰਟ ਵੀ ਮਿਲ ਜਾਂਦੀ ਆ ਅਤੇ ਨਾਲੇ ਕਿਸੇ ਨੂੰ ਆਪਾਂ ਸਿਖਾ ਵੀ ਸਕਦੇ ਹਾਂ, ਨਾਲੇ ਸਕਿੱਲ ਦਾ ਯੂਜ਼ ਵੀ ਹੋ ਜਾਂਦਾ ਆ। ਅਤੇ ਮੈਂ ਇਹ ਡਿਜ਼ਾਇਨ ਬਣਾਏ ਹੋਏ ਸੀਗੇ ਜਦੋਂ ਮੈਂ ਕਢਾਈ ਕਰਦੀ ਹੁੰਦੀ ਸੀ, ਉਹ ਵਾਲੇ ਡਿਜ਼ਾਇਨ, ਅਤੇ ਮੈਂ ਇਸ ਨੂੰ ਛਾਪਾ ਜਿਹੜਾ ਸੂਟ ਦੇ ਉੱਤੇ ਲਾਉਣ ਦੀ ਕੋਸ਼ਿਸ਼ ਕਰ ਰਹੀ ਸੀਗੀ, ਪਰ ਇਹ ਥੋੜ੍ਹਾ ਸੈੱਟ ਜਿਹਾ ਨਹੀਂ ਹੋਇਆ ਕਿਉਂਕਿ ਇਹ ਕਾਫੀ ਟਾਈਮ ਦਾ ਪਿਆ ਕਰਕੇ ਥੋੜ੍ਹਾ ਡਲ ਜਿਹਾ ਹੋ ਗਿਆ। ਮੈਂ ਇਸ ਨੂੰ ਦੁਬਾਰਾ ਤਿਆਰ ਕਰੂੰਗੀ। ਦੇਖੋ, ਉਸ ਟਾਈਮ ਦੇ ਵਿੱਚ, ਪਹਿਲਾਂ ਵਾਲੇ ਟਾਈਮ ਦੇ ਵਿੱਚ ਤੇ ਹਰ ਚੀਜ਼ ਸਿੱਖਣ ਵਾਸਤੇ ਕਿਤੇ ਬਾਹਰ ਜਾਣਾ ਪੈਂਦਾ ਸੀਗਾ, ਹੈ ਨਾ, ਅਤੇ ਵੀ ਜਾਣਾ ਪੈਂਦਾ ਸੀਗਾ ਸਿੱਖਣ ਵਾਸਤੇ। ਲੇਕਿਨ ਹੁਣ ਦਾ ਟਾਈਮ ਤਾਂ ਇਹ ਜਿਹਾ ਆ ਗਿਆ ਕਿ ਆਪਾਂ ਔਨਲਾਈਨ ਕੁਛ ਵੀ ਚੀਜ਼ ਸਿੱਖ ਸਕਦੇ ਹਾਂ, ਦੂਸਰਿਆਂ ਨੂੰ ਵੀ ਸਿਖਾ ਸਕਦੇ ਹਾਂ। ਜੇ ਆਪਣੇ ਕੋਲ ਕੋਈ ਸਕਿੱਲ ਹੈਗੀ ਆ, ਉਹਦਾ ਯੂਜ਼ ਕਰਕੇ ਆਪਾਂ ਦੂਸਰਿਆਂ ਨੂੰ ਵੀ ਟ੍ਰੇਨਿੰਗ ਦੇ ਸਕਦੇ ਹਾਂ ਅਤੇ ਚੰਗੇ ਜਿਹੜੇ ਪੈਸੇ ਵੀ ਕਮਾ ਸਕਦੇ ਹਾਂ। ਅਤੇ ਜੇ ਕਿਸੇ ਕੋਲ ਵੀ ਇਸ ਤਰ੍ਹਾਂ ਦੀ ਸਕਿੱਲ ਹੈਗੀ ਤਾਂ ਉਹਨੂੰ ਆਪਣਾ ਯੂਜ਼ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਅੱਜ ਕੱਲ੍ਹ ਸਭ ਕੋਲ ਫੋਨ ਆ ਅਤੇ ਸਭ ਨੂੰ ਹੀ ਫੋਨ ਦਾ ਜਿਹੜੀ ਚਲਾਉਣ ਦੀ ਨੌਲੇਜ ਹੈਗੀ ਆ। ਅਤੇ ਲਓ ਜੀ, ਮੈਂ ਇੱਥੇ ਇਹ ਕਰ ਰਹੀ ਸੀਗੀ ਛਾਪਾ ਪ੍ਰਿੰਟ, ਪਰ ਇਹ ਹੋਇਆ ਨਹੀਂ। ਇਸ ਨੂੰ ਮੈਂ ਦੁਬਾਰਾ ਜਿਹੜਾ ਤਿਆਰ ਕਰਕੇ ਫਿਰ ਇਸ ਦੀ ਕੋਸ਼ਿਸ਼ ਕਰੂੰਗੀ। ਫਿਰ ਕਰੂੰਗੀ ਮੈਂ ਸੂਟ ਪੇਂਟ ਅਤੇ ਤੁਹਾਡੇ ਨਾਲ ਵੀ ਸ਼ੇਅਰ ਜ਼ਰੂਰ ਕਰੂੰਗੀ, ਕਿਉਂਕਿ ਮੈਂ ਬਈ ਬਹੁਤ ਸ਼ੌਂਕ ਨਾਲ ਸਿੱਖੀ ਹੋਈ ਹਾਂ। ਬਸ ਕੀਤੇ ਵੀ ਬਹੁਤ ਹੈ। ਮੈਰਿਜ ਤੋਂ ਬਾਅਦ ਵੀ ਮੈਂ ਬੜੇ ਸੂਟ ਪੇਂਟ ਕੀਤੇ ਆ, ਚਾਦਰਾਂ ਵਗੈਰਾ ਵੀ ਪੇਂਟ ਕੀਤੀਆਂ, ਪਹਿਲਾਂ ਵੀ ਕੀਤੀਆਂ, ਬਾਅਦ 'ਚ ਵੀ ਕੀਤੀਆਂ ਆ। ਅਤੇ ਮੇਰੀ ਨਨਾਣ ਦੀਆਂ ਜਿਵੇਂ ਚਾਦਰਾਂ ਵਗੈਰਾ, ਬੈੱਡ ਸ਼ੀਟਾਂ ਵਗੈਰਾ ਸੀਗੀਆਂ, ਉਹ ਵੀ ਮੈਂ ਨਾਲ ਕਰਵਾਈਆਂ ਸੀਗੀਆਂ, ਨਾਲੇ ਉਸ ਨੂੰ ਵੀ ਸਿਖਾ ਦਿੱਤਾ ਸੀਗਾ। ਪਰ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਜੋਬ ਕਰਕੇ ਬਿਜ਼ੀ ਹੋ ਗਈ ਅਤੇ ਅੱਜ ਮੇਰਾ ਫਿਰ ਸ਼ੌਂਕ ਜਾਗ ਗਿਆ। ਮੈਂ ਕਿਹਾ ਕਿਉਂ ਨਾ ਪਲੇਨ ਹੈ ਸੂਟ ਅਤੇ ਇਹਨੂੰ ਪੇਂਟ ਕੀਤਾ ਜਾਵੇ। ਅਤੇ ਚਲੋ ਜੀ, ਅੱਜ ਦੇ ਵਲੋਗ ਦਾ ਵੀ ਆਪਾਂ ਇੱਥੇ ਹੀ ਐਂਡ ਕਰ ਰਹੇ ਹਾਂ। ਵਲੋਗ ਥੋੜ੍ਹਾ ਜਿਹਾ ਵੀ ਵਧੀਆ ਲੱਗਿਆ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਹਰ ਵਲੋਗ ਨੂੰ ਸਪੋਰਟ ਕਰਿਓ ਜੀ। ਠੀਕ ਹੈ ਜੀ, ਅੱਜ ਦੇ ਵਲੋਗ ਦਾ ਕਰ ਰਹੇ ਹਾਂ ਆਪਾਂ ਐਂਡ। ਕੱਲ੍ਹ ਨੂੰ ਮਿਲਾਂਗੇ ਇੱਕ ਨਵੇਂ ਵਲੋਗ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਵਸਦੇ ਰਹੋ, ਆਪਦੇ ਘਰਾਂ ਦੇ ਵਿੱਚ ਰਾਜੀ ਬਾਜੀ ਰਹੋ। ਜ਼ਿੰਦਗੀ ਬਹੁਤ ਅਨਮੋਲ ਹੈ, ਜ਼ਿੰਦਗੀ ਨੂੰ ਹਮੇਸ਼ਾ ਬਚਾ ਕੇ ਰੱਖੋ ਜੀ ਤੇ ਆਪਦੀ ਸਕਿੱਲ ਜਿਹੜੀ ਹੈਗੀ ਆ ਉਹਦਾ ਯੂਜ਼ ਜ਼ਰੂਰ ਕਰੋ ਜੀ, ਕਿਉਂਕਿ ਇਸ ਦੇ ਨਾਲ ਮਨ ਨੂੰ ਵੀ ਸ਼ਾਂਤੀ ਮਿਲਦੀ ਆ, ਆਪਦਾ ਸ਼ੌਂਕ ਵੀ ਪੂਰਾ ਹੋ ਜਾਂਦਾ, ਬਹੁਤ ਸਕੂਨ ਮਿਲਦਾ ਜਦੋਂ ਆਪਾਂ ਆਪਦੀ ਸਕਿੱਲ ਦਾ ਯੂਜ਼ ਕਰਕੇ ਕੋਈ ਵੀ ਸਪੋਰਟ ਕਰਦੇ ਹਾਂ ਕਿਸੇ ਨੂੰ।